PTC news ਦੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 420ਵਾਂ ਪਹਿਲਾ ਪ੍ਰਕਾਸ਼ ਗੁਰਪੁਰਬ 4 ਸਤੰਬਰ ਨੂੰ ਦੁਨੀਆ ਭਰ 'ਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੱਲੋਂ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 4 ਸਤੰਬਰ ਨੂੰ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਔਰ ਇਹਨਾਂ ਸਮਾਗਮਾਂ ਦੇ ਸੰਬੰਧ ਵਿੱਚ ਖਾਸ ਤਿਆਰੀਆਂ ਵੀ ਉਲੀਕੀਆਂ ਗਈਆਂ ਨੇ। ਤਾਂ ਸਭ ਤੋਂ ਪਹਿਲਾਂ ਇੱਕ ਝਲਕ ਉਹਨਾਂ ਤਿਆਰੀਆਂ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸਮੁੱਚੇ Sri Darbar Sahib ਸਮੂਹ ਨੂੰ ਦੇਸੀ ਅਤੇ ਵਿਦੇਸ਼ੀ ਰੰਗ ਬਰੰਗੇ 40 ਟਨ ਤੋਂ ਵੱਧ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ। ਤੋ ਇਹ ਸੇਵਾ ਬੀਤੇ ਕੱਲ੍ਹ ਤੋਂ, ਯਾਨੀ ਕਿ 2 ਸਤੰਬਰ ਤੋਂ ਅਰਦਾਸ ਉਪਰੰਤ ਸ਼ੁਰੂ ਹੋਈ ਸੀ ਔਰ ਜੇ ਪਿਛਲੇ ਕਈ ਵਰ੍ਹਿਆਂ ਤੇ ਝਾਤ ਮਾਰੀਏ ਤਾਂ ਅਨੇਕਾਂ ਵਰ੍ਹਿਆਂ ਤੋਂ ਗੁਰੂ ਘਰ ਦੇ ਵੱਖ-ਵੱਖ ਸੇਵਕਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ। ਜਿੱਥੇ ਪਹਿਲਾਂ ਇਹ ਸੇਵਾ ਦਿੱਲੀ ਦੇ ਕਾਰੋਬਾਰੀ ਕੇ ਕੇ ਸ਼ਰਮਾ ਵੱਲੋਂ ਕੀਤੀ ਜਾ ਰਹੀ ਸੀ, ਲਗਭਗ 10 ਵਰ੍ਹੇ ਤੋਂ ਵੱਧ ਉਹਨਾਂ ਵੱਲੋਂ ਇਹ ਸੇਵਾ ਨਿਭਾਈ ਗਈ। ਹੁਣ ਅੰਮ੍ਰਿਤਸਰ ਵਾਸੀ ਗੁਰੂ ਘਰ ਦੇ ਅਨੰਨ ਸੇਵਕ ਸੁਰਿੰਦਰਪਾਲ ਸਿੰਘ ਵੱਲੋਂ ਪਿਛਲੇ 2 ਵਰ੍ਹਿਆਂ ਤੋਂ ਇਹ ਸੇਵਾ ਕੀਤੀ ਜਾ ਰਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ Sri Darbar Sahib ਸਮੂਹ ਨੂੰ, ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, Sri Darbar Sahib ਦੀ ਪਰਿਕਰਮਾ, ਦਰਸ਼ਨੀ ਡਿਉਢੀ, ਅੰਦਰ ਤੇ ਬਾਹਰ ਸਾਰੀਆਂ ਦੀਵਾਰਾਂ, ਗੁੰਬਦ, ਛੱਤਾਂ, ਦਰਸ਼ਨੀ ਪੁੱਲ, ਚਾਰੋਂ ਪ੍ਰਵੇਸ਼ ਦਵਾਰ, ਬਰਾਂਡੇ, ਡਿਉਢੀਆਂ, ਜੰਗਲੇ ਤੋਂ ਆਦਿ ਵੱਖ-ਵੱਖ ਥਾਵਾਂ ਤੇ ਫੁੱਲਾਂ ਦੇ ਗੁਲਦਸਤੇ ਤਿਆਰ ਕਰਕੇ ਲਾਏ ਜਾ ਰਹੇ ਨੇ। ਫੁੱਲਾਂ ਦੀਆਂ ਲੜੀਆਂ, ਖੰਡੇ, ਏਕਮਕਾਰ, ਬੇਹੱਦ ਸੁੰਦਰ ਗੁਲਦਸਤੇ ਤਿਆਰ ਕਰਨ ਦੀ ਸੇਵਾ ਕੱਲ੍ਹ ਆਰੰਭ ਕੀਤੀ ਗਈ ਸੀ, ਤਾਂ ਅੱਜ ਇਹ ਸੇਵਾ ਕਾਫੀ ਹੱਦ ਤੱਕ ਨਜ਼ਰ ਆ ਰਹੀ ਹੈ। ਔਰ ਇਸ ਸੇਵਾ ਦੇ ਲਈ ਜਿੱਥੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਅਤੇ ਵੱਖ-ਵੱਖ ਦੇਸ਼ਾਂ ਤੋਂ, ਦੱਖਣੀ ਅਫਰੀਕਾ, ਹਾਲੈਂਡ, ਪੋਲੈਂਡ ਅਤੇ ਹੋਰ ਯੂਰਪੀ ਦੇਸ਼ਾਂ ਦੇ ਨਾਲ ਨਾਲ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ 20 ਕਿਸਮ ਤੋਂ ਵੱਧ ਰੰਗ ਬਰੰਗੇ ਅਤੀ ਸੁੰਦਰ ਫੁੱਲ ਉਚੇਚੇ ਤੌਰ ਤੇ ਮੰਗਵਾਏ ਗਏ ਨੇ ਔਰ ਏਅਰ ਕੰਡੀਸ਼ਨ ਟਰੱਕਾਂ ਦੇ ਰਾਹੀਂ ਸ੍ਰੀ ਅੰਮ੍ਰਿਤਸਰ ਸਾਹਿਬ ਲਿਆਂਦੇ ਗਏ ਨੇ। ਔਰ ਫੁੱਲਾਂ ਦੀ ਸਜਾਵਟ ਕਰਨ ਦੇ ਲਈ ਉਚੇਚੇ ਤੌਰ ਤੇ ਪੱਛਮੀ ਬੰਗਾਲ, ਉੱਤਰ ਪ੍ਰਦੇਸ਼ ਅਤੇ ਦਿੱਲੀ ਤੋਂ 100 ਤੋਂ ਵੱਧ ਮਾਹਰ ਕਾਰੀਗਰ ਇੱਥੇ ਲਿਆਂਦੇ ਗਏ ਨੇ, ਜਿਨ੍ਹਾਂ ਵੱਲੋਂ ਬੀਤੇ ਕੱਲ੍ਹ 2 ਸਤੰਬਰ ਤੋਂ ਅਰਦਾਸ ਕਰਨ ਤੋਂ ਬਾਅਦ ਇਹ ਸੇਵਾ ਆਰੰਭ ਕੀਤੀ ਗਈ ਸੀ। ਹਾਲਾਂਕਿ ਇਹ ਜਿਹੜੇ ਮਾਹਰ ਕਾਰੀਗਰ ਨੇ, ਇਹ ਆਪਣੀ ਭੇਟਾ ਲੈ ਕੇ ਕੰਮ ਕਰਦੇ ਨੇ, ਪਰ ਇਹ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਵਡਭਾਗਾ ਮੰਨਦੇ ਨੇ ਕਿ ਉਹਨਾਂ ਨੂੰ ਇੱਥੇ ਆ ਕੇ ਪੈਸੇ ਦੇ ਨਾਲ ਨਾਲ ਸੇਵਾ ਅਤੇ ਸਕੂਨ ਦਾ ਆਨੰਦ ਮਾਣਨ ਦਾ ਵੀ ਮੌਕਾ ਮਿਲਦਾ ਹੈ। ਔਰ ਜੇਕਰ ਫੁੱਲਾਂ ਦੀਆਂ ਕਿਸਮਾਂ ਦੀ ਗੱਲ ਕਰੀਏ ਤਾਂ ਵਿਦੇਸ਼ੀ ਫੁੱਲਾਂ ਵਿੱਚ banksia, king protea, pin protea, red and green berries, elbonium, oriental lily, astrovia, pink cushion, silver dollars, heliconia, Costco limonium ਅਤੇ ਦੇਸੀ ਫੁੱਲਾਂ ਵਿੱਚ roses, carnation, baby daisy, sunflowers, BOP, orchid star, ਗੁਲਮੋਹਰ, ਗੇਂਦਾ, ਗੁਲਾਬ, ਵੱਖ-ਵੱਖ ਕਿਸਮ ਦੇ ਦੇਸੀ ਤੇ ਵਿਦੇਸ਼ੀ ਫੁੱਲ। ਤੋ ਇਹ ਤਸਵੀਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਨੇ, ਜਿੱਥੇ ਬੇਹੱਦ ਸੁੰਦਰ ਸਜਾਵਟ ਇਸ ਵੇਲੇ ਨਜ਼ਰ ਆ ਰਹੀ ਹੈ। ਫੁੱਲਾਂ ਨਾਲ ਬਣਾਏ ਗਏ ਖੰਡੇ ਦੇ ਨਿਸ਼ਾਨ, ਵੱਖ-ਵੱਖ ਤਰ੍ਹਾਂ ਦੇ ਅਤੀ ਸੁੰਦਰ ਗੁਲਦਸਤੇ, ਦੇਸੀ ਅਤੇ ਵਿਦੇਸ਼ੀ। ਤੋ ਇਹ ਟਹਿਕਦੇ ਅਤੇ ਮਹਿਕਦੇ ਫੁੱਲਾਂ ਦੇ ਗੁਲਦਸਤੇ ਹਰ ਸ਼ਰਧਾਲੂ ਲਈ ਵੱਡੀ ਖਿੱਚ ਦਾ ਕੇਂਦਰ ਬਣ ਰਹੇ ਨੇ ਔਰ ਸ਼ਰਧਾਲੂ ਇਸ ਅਲੌਕਿਕ ਨਜ਼ਾਰੇ ਨੂੰ ਆਪਣੇ ਮੋਬਾਈਲ ਕੈਮਰਿਆਂ ਦੇ ਵਿੱਚ ਕੈਦ ਕਰਦੇ ਹੋਏ ਨਜ਼ਰ ਆ ਰਹੇ ਨੇ। ਬੇਹੱਦ ਸ਼ਰਧਾ ਭਾਵਨਾ ਦੇ ਨਾਲ ਜਿੱਥੇ ਕਾਰੀਗਰਾਂ ਵੱਲੋਂ ਇਹ ਸਜਾਵਟ ਕੀਤੀ ਜਾ ਰਹੀ ਹੈ ਦਿਨ ਰਾਤ ਇੱਕ ਕਰਕੇ, ਉੱਥੇ ਸ਼ਰਧਾਲੂ ਇਸ ਸੇਵਾ ਦਾ ਬੇਹੱਦ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ। ਬੇਹੱਦ ਖੁਸ਼ੀ ਜਿਹੜੀ ਹੈ ਸੇਵਾਦਾਰਾਂ ਦੇ ਚਿਹਰੇ ਤੇ ਇਹ ਸਜਾਵਟ ਦੇਖ ਕੇ ਨਜ਼ਰ ਆ ਰਹੀ ਹੈ ਔਰ ਇਹਨਾਂ ਦੀਆਂ ਤਸਵੀਰਾਂ ਆਪਣੇ ਮੋਬਾਈਲ ਕੈਮਰਿਆਂ ਦੇ ਵਿੱਚ ਕੈਦ ਕੀਤੀਆਂ ਜਾ ਰਹੀਆਂ ਨੇ। ਹਰ ਕਿਸੇ ਦੇ ਲਈ ਖਿੱਚ ਦਾ ਕੇਂਦਰ ਬਣ ਰਹੀ ਹੈ ਇਹ ਫੁੱਲਾਂ ਦੀ ਸਜਾਵਟ, ਜੋ ਕਿ Sri Darbar Sahib ਸਮੂਹ ਸਾਰੇ ਨੂੰ ਤਰ੍ਹਾਂ ਤਰ੍ਹਾਂ ਦੇ ਦੇਸ਼ੀ ਅਤੇ ਵਿਦੇਸ਼ੀ ਫੁੱਲਾਂ ਦੇ ਨਾਲ ਇਸ ਵੇਲੇ ਸਜਾਇਆ ਜਾ ਰਿਹਾ ਹੈ। ਕੁਝ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਲੌਕਿਕ ਨਜ਼ਾਰੇ ਨੂੰ ਕਿਸ ਤਰ੍ਹਾਂ ਦੇਖਦੇ ਨੇ। ਕੀ ਕਹਿਣਾ ਚਾਹੋਗੇ? ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਕੱਲ੍ਹ ਮਨਾਇਆ ਜਾਣਾ 4 ਤਰੀਕ ਨੂੰ, ਉਸ ਸੰਬੰਧ ਵਿੱਚ ਇਹ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਜਦ ਅਸੀਂ ਦੇਖਦੇ ਹਾਂ ਸਥਾਨ ਤਖਤ ਹੋਵੇ ਸ਼੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਤੇ ਇੰਨੇ ਸੋਹਣੇ ਤਰੀਕੇ ਦੇ ਨਾਲ ਸਜਾਇਆ ਗਿਆ ਹੋਵੇ, ਤਕਰੀਬਨ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਮੌਕੇ ਤੇ ਮੌਜੂਦ ਹੈ। ਜੋ ਕਿਰਪਾ ਹੋ ਰਹੀ ਹੈ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਹੋ ਰਹੀ ਹੈ। ਜੋ ਸੰਗਤਾਂ ਇੱਥੇ ਬਾਣੀ ਸਰਵਣ ਕਰ ਰਹੀਆਂ ਨੇ ਜਾਂ ਢਾਡੀ ਵਾਰਾਂ ਸੁਣ ਰਹੀਆਂ ਨੇ, ਉਹਨਾਂ 'ਚ ਵੀ ਜੋਸ਼ ਆ ਰਿਹਾ। ਇਹ ਕਿਰਪਾ ਸੰਗਤ ਜਦ ਇਕੱਠੀਆਂ ਹੋ ਕੇ ਇੱਥੇ ਸੰਗਤੀ ਰੂਪ ਦੇ ਵਿੱਚ ਬੈਠ ਕੇ ਇਹਨਾਂ ਤਮਾਮ ਚੀਜ਼ਾਂ ਨੂੰ ਵੇਖਦੀ ਹੈ, ਉਸ ਵੇਲੇ ਦੀ ਗੱਲ ਕੁਝ ਹੋਰ ਹੁੰਦੀ ਹੈ। ਅਸੀਂ ਕਹਿ ਲਈਏ ਇਕੱਲੇ ਨੇ ਆ ਕੇ ਇੱਕ ਫੁੱਲ ਲਾ ਦਿੱਤਾ, ਉਹ ਬਾਗ ਨਹੀਂ ਬਣਦਾ। ਇਕੱਲੇ ਵੱਲੋਂ ਆ ਕੇ ਲਗਾਇਆ ਗਿਆ ਇੱਕ ਫੁੱਲ ਦਾ ਬੂਟਾ ਹੋਏ ਜਾਂ ਕੋਈ ਇੱਕ ਕਹਿ ਲਈਏ ਕੋਈ ਸੰਗਤਾਂ ਦੇਖੋ ਕਿੰਨੀ ਸਤਿਕਾਰ ਦੇ ਨਾਲ ਟੁੱਟੀਆਂ ਗਈਆਂ ਟਾਹਣੀਆਂ ਵੀ ਲੈ ਕੇ ਜਾ ਰਹੀਆਂ ਨੇ ਸੰਗਤਾਂ।
ਧੰਨ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ।
ਇਹ ਕਿਰਪਾ ਹੈ ਧੰਨ ਗੁਰੂ ਰਾਮਦਾਸ ਦੀ ਜੀ। ਵਾਹਿਗੁਰੂ।
ਬੜਾ ਅਤੀ ਸੁੰਦਰ ਨਜ਼ਾਰਾ ਹੈ ਇਸ ਵੇਲੇ।
ਨਜ਼ਾਰਾ ਇਹ ਵੇਖਣ ਦੇ ਲਈ ਕੈਨੇਡਾ ਤੋਂ ਸੰਗਤਾਂ ਆਈਆਂ ਨੇ ਜੀ, ਯੂਕੇ ਤੋਂ ਸੰਗਤਾਂ ਜਥੇ ਦੇ ਵਿੱਚ ਆਈਆਂ ਨੇ ਸਾਡੇ ਨਾਲ। ਅਸੀਂ ਉਸ ਜਥੇ ਦਾ ਹਿੱਸਾ ਹਾਂ ਤੇ ਅਸੀਂ ਵੀ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਸੰਗਤਾਂ ਦੇ ਨਾਲ ਇਸ ਵੇਲੇ ਇਕੱਤਰ।
ਤੇ ਉਹਦੀ ਬਖਸ਼ਿਸ਼ ਹੋਈ ਤੇ ਸਾਨੂੰ ਇਹ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਉਹਦੀ ਬਖਸ਼ਿਸ਼ ਹੋਈ ਹੈ ਮੋਂਗਾ ਜੀ, ਉਹਦੀ ਬਖਸ਼ਿਸ਼ ਹੀ ਹੋਈ ਹੈ। ਵਾਹਿਗੁਰੂ।
ਉਸੇ ਦੀ ਬਖਸ਼ਿਸ਼ ਹੈ ਕਿ ਸੰਗਤਾਂ ਇੱਥੇ ਆ ਕੇ ਇਸ ਪਾਵਨ ਪਵਿੱਤਰ ਸਥਾਨ ਦੇ ਇਸ ਅਲੌਕਿਕ ਨਜ਼ਾਰੇ ਦੇ ਦਰਸ਼ਨ ਕਰ ਰਹੀਆਂ ਨੇ। ਔਰ ਇੱਥੋਂ ਤੱਕ ਕਿਉਂਕਿ ਗੁਰੂ ਚਰਨਾਂ ਦੀ ਛੋਹ ਪ੍ਰਾਪਤ ਤੇ ਫੁੱਲਾਂ ਦੀਆਂ ਟਾਹਣੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਆਪਣੇ ਘਰਾਂ 'ਚ ਲਿਜਾਇਆ ਜਾ ਰਿਹਾ ਹੈ ਗੁਰੂ ਘਰ ਦੀ ਬਖਸ਼ਿਸ਼ ਵਜੋਂ, ਗੁਰੂ ਘਰ ਦੇ ਪ੍ਰਸ਼ਾਦ ਵਜੋਂ। ਤੋਂ ਬੇਹੱਦ ਸੁੰਦਰ ਨਜ਼ਾਰਾ, ਬੇਹੱਦ ਅਲੌਕਿਕ ਨਜ਼ਾਰਾ, ਸ਼ਰਧਾ ਭਾਵਨਾ ਦਾ ਸਮੁੰਦਰ ਇਸ ਵੇਲੇ ਇੱਥੇ ਨਜ਼ਰ ਆ ਰਿਹਾ ਹੈ। ਭੈਣ ਜੀ, ਕੀ ਕਹਿਣਾ ਚਾਹੋਗੇ? ਬੇਹੱਦ ਸੁੰਦਰ ਸਜਾਵਟ ਕੀਤੀ ਗਈ ਹੈ।
ਬਹੁਤ ਵਧੀਆ ਜੀ, ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਜੀ ਦੀ। ਤਾਂ ਸਾਨੂੰ ਵੀ
ਇਹ ਤੁਸੀਂ ਵੇਖਿਆ ਸੀ ਫੁੱਲ ਤੇ ਟਾਹਣੀਆਂ ਲੈ ਕੇ ਜਾ ਰਹੇ ਹੋ, ਗੁਰੂ ਘਰ ਦੇ ਪ੍ਰਸ਼ਾਦ ਵਜੋਂ ਲੈ ਕੇ ਜਾ ਰਹੇ ਹੋ।
ਹਾਂਜੀ ਹਾਂਜੀ, ਪ੍ਰਸ਼ਾਦ ਵਜੋਂ ਉਹ ਕਹਿ ਰਹੇ ਕਿ ਇਹ ਤੁਸੀਂ ਲੈ ਕੇ ਜਾ ਸਕਦੇ ਆ, ਅਸੀਂ ਉਹਨਾਂ ਨੂੰ ਪੁੱਛ ਕੇ ਲਏ ਆ ਜੀ। ਹਾਂਜੀ।
ਕਿੰਨੀ ਕੁ ਸ਼ਰਧਾ ਭਾਵਨਾ ਕਿ ਅਸੀਂ ਇੱਥੋਂ
ਮੈਨੂੰ ਜੀ ਵੈਸੇ ਫੁੱਲਾਂ ਨਾਲ ਬਹੁਤ ਪਿਆਰ ਆ, ਮੈਂ ਜਾ ਕੇ ਇਹਨਾਂ ਨੂੰ ਪਾਣੀ 'ਚ ਲਗਾਉਂਗੀ। ਗੁਰੂ ਘਰ ਦੇ ਗਏ ਹੋਏ ਆ ਹੁੰਦਾ ਹੈ ਨਾ, ਚਰਨ ਛੋਹ ਪ੍ਰਾਪਤ ਆ ਜੀ ਇੱਥੋਂ ਦੇ।
ਸ਼ਰਧਾ ਜੁੜ ਜਾਂਦੀ ਨਾਲ।
ਬਸ ਬਸ ਜੀ, ਬਸ ਜੀ, ਹਾਂਜੀ।
ਕਿੰਨਾ ਕੁ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਨਜ਼ਾਰੇ ਦਾ ਆਨੰਦ ਮਾਣਨ ਦਾ ਮੌਕਾ ਮਿਲਿਆ ਹੈ?
ਦੇਖੋ ਜੀ, ਕਰਮਾਂ ਵਾਲਿਆਂ ਨੂੰ ਹੀ ਮਿਲਦਾ ਵਾ, ਬੜੀ ਮੁਸ਼ਕਲ ਨਾਲ ਮਿਲਦਾ ਵਾ। ਪਰਮਾਤਮਾ ਇੱਥੇ ਆਣ ਕੇ ਆਪੇ ਹੀ ਸ਼ਕਤੀ ਪਾ ਦਿੰਦਾ ਵਾ। ਮੈਨੂੰ ਤਾਂ ਐ ਸੀਗਾ ਮੇਰੇ ਤੋਂ ਮੱਥਾ ਨਹੀਂ ਟੇਕਿਆ ਜਾਣਾ ਹੈਗਾ। ਜਦੋਂ ਮੈਨੂੰ ਪ੍ਰਸ਼ਾਦ ਮਿਲਿਆ, ਮੈਂ ਪ੍ਰਸ਼ਾਦ ਖਾਧਾ, ਮੇਰੇ 'ਚ ਹਿੰਮਤ ਇੰਨੀ ਹੋ ਗਈ ਕਿ ਮੈਂ ਸੱਚੇ ਪਾਤਸ਼ਾਹ ਜੀ, ਮੈਂ 2-2.5 ਘੰਟੇ ਖੜ੍ਹ ਕੇ ਮੈਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਈ ਹਾਂ ਜੀ। ਪਰਮਾਤਮਾ ਨੇ ਏਡੀ ਕਿਰਪਾ ਕਰਤੀ, ਉਹਦੀ ਬਖਸ਼ਿਸ਼ ਆ ਜੀ ਸੱਚੇ ਪਾਤਸ਼ਾਹ ਜੀ ਦੀ, ਆਪੇ ਹੀ ਬੁਲਾਉਣ ਵਾਲੇ ਆ ਉਹ। ਹਾਂਜੀ ਹਾਂਜੀ।
ਤੋ ਇਹ ਸ਼ਰਧਾ ਭਾਵਨਾ ਹੈ ਇਹਨਾਂ ਸ਼ਰਧਾਲੂਆਂ ਦੀ ਜੋ ਦੇਸ਼ਾਂ ਵਿਦੇਸ਼ਾਂ ਤੋਂ ਇਸ ਪਾਵਨ ਪਵਿੱਤਰ ਸਥਾਨ ਤੇ ਦਰਸ਼ਨ ਕਰਨ ਦੇ ਲਈ ਪਹੁੰਚੇ ਨੇ ਔਰ ਹੁਣ ਇਹਨਾਂ ਟਾਹਣੀਆਂ, ਬੂਟਿਆਂ, ਫੁੱਲਾਂ ਨੂੰ ਆਪਣੇ ਨਾਲ ਗੁਰੂ ਘਰ ਦੇ ਪ੍ਰਸ਼ਾਦ ਵਜੋਂ ਲੈ ਕੇ ਜਾ ਰਹੇ ਨੇ। ਤੋ ਬੇਹੱਦ ਅਦਭੁਤ ਨਜ਼ਾਰਾ ਹੈ, ਇੱਥੇ ਦੇਖ ਸਕਦੇ ਹੋ ਕਿਸ ਤਰ੍ਹਾਂ ਸ਼ਰਧਾ ਭਾਵਨਾ ਦਾ ਸਮੁੰਦਰ ਨਜ਼ਰ ਆ ਰਿਹਾ ਹੈ ਕਿ ਉਹ ਫੁੱਲ, ਟਾਹਣੀਆਂ, ਬੂਟੇ ਜਿਨ੍ਹਾਂ ਨੂੰ ਗੁਰੂ ਘਰ ਦੀ ਛੋਹ ਪ੍ਰਾਪਤ ਹੈ, ਜੋ ਇੱਥੇ ਲਗਾਏ ਜਾ ਰਹੇ ਨੇ, ਸਜਾਏ ਜਾ ਰਹੇ ਨੇ, ਇਹ ਟਹਿਕਦੇ ਮਹਿਕਦੇ ਫੁੱਲਾਂ ਦੇ ਹਿੱਸਿਆਂ ਵਜੋਂ ਗੁਰੂ ਘਰ ਦੇ ਪ੍ਰਸ਼ਾਦ ਵਜੋਂ ਇਸ ਨੂੰ ਲਿਜਾਇਆ ਜਾ ਰਿਹਾ ਹੈ। ਹੋਰ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ? ਅੱਜ ਬੇਹੱਦ ਸੁੰਦਰ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਇੱਥੇ।
ਬਸ thank you.
ਹਾਂਜੀ, ਕਿੱਥੋਂ ਆਏ ਹੋ?
ਇੱਥੋਂ ਆਏ ਜੀ, ਸ਼ਹਿਰ ਚੋਂ, ਅੰਮ੍ਰਿਤਸਰ, ਹਾਂਜੀ।
ਲੋਕਲ। ਆਹ ਨਜ਼ਾਰਾ ਅੱਜ ਵੱਖਰਾ ਹੀ ਦੇਖਣ ਨੂੰ ਮਿਲ ਰਿਹਾ ਹੈ, ਕਿੰਨਾ ਕੁ ਸੋਹਣਾ ਲੱਗ ਰਿਹਾ ਨਜ਼ਾਰਾ।
ਹਾਂ, ਬਹੁਤ ਸੋਹਣਾ ਲੱਗ ਰਿਹਾ ਜੀ, ਬਹੁਤ ਮਜ਼ਾ ਆ ਰਿਹਾ। ਪਹਿਲੀ ਵਾਰ ਦੇਖੀ ਕਿ ਇੰਨੀ ਡੈਕੋਰੇਸ਼ਨ ਹੋ ਰਹੀ ਹੈ, ਅੱਗੇ ਪਹਿਲਾਂ ਕਦੇ ਨਹੀਂ ਹੋਈ। ਫਸਟ ਟਾਈਮ ਹੋਇਆ ਕਿ ਇੱਦਾਂ ਹੋ ਰਿਹਾ। ਬਹੁਤ ਵਧੀਆ ਲੱਗ।
ਪਹਿਲੀ ਵਾਰ ਇਸ ਨਜ਼ਾਰੇ ਦਾ ਆਨੰਦ ਮਾਣਨ ਦਾ ਮੌਕਾ ਮਿਲਿਆ ਹੈ। ਔਰ ਇੱਕ ਹੋਰ ਅਸੀਂ ਅਦਭੁਤ ਨਜ਼ਾਰਾ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਾਂਗੇ। ਉਹ ਕਾਰੀਗਰ ਜਿਹੜੇ ਦਿਨ ਰਾਤ ਇੱਕ ਕਰਕੇ ਇਸ ਸੇਵਾ 'ਚ ਲੱਗੇ ਨੇ, ਜਿਸ ਸਜਾਵਟ ਦਾ ਅਸੀਂ ਆਨੰਦ ਮਾਣ ਰਹੇ ਹਾਂ। ਮਾਤਾ ਜੀ, ਕੀ ਨਾਮ ਹੈ, ਕਿੱਥੋਂ ਆਏ? ਕੀ ਨਾਮ ਹੈ ਜੀ, ਕਿੱਥੋਂ ਆਏ?
ਹਾਂਜੀ, ਅਸੀਂ ਫਤਿਹਗੜ੍ਹ ਚੂੜੀਆਂ ਤੋਂ।
ਕਿੱਥੋਂ ਆਏ ਜੀ? ਕੀ ਕਹਿਣਾ ਚਾਹੋਗੇ? ਅੱਜ ਬੜਾ ਸੁੰਦਰ ਨਜ਼ਾਰਾ, ਫੁੱਲਾਂ ਦੀ ਸਜਾਵਟ ਕੀਤੀ ਗਈ ਹੈ, ਪ੍ਰਸ਼ਾਦ ਲੈ ਕੇ ਜਾ ਰਹੇ ਹੋ,
ਬਹੁਤ ਸੁੰਦਰ ਨਜ਼ਾਰਾ ਹੈ। ਹਾਂਜੀ, ਪ੍ਰਸ਼ਾਦ ਛਕਦੇ ਹਾਂ, ਮਹਾਰਾਜ ਦਾ ਨਾਂ ਲੈਂਦੇ ਹਾਂ। ਹਾਂਜੀ,
ਵਧੀਆ ਲੱਗਿਆ ਜੀ ਨਜ਼ਾਰਾ ਇਹ?
ਬਹੁਤ ਵਧੀਆ ਜੀ, ਬਹੁਤ ਸ਼ਾਨਦਾਰ। ਮਹਾਰਾਜ ਦੇ ਘਰ ਬਹੁਤ ਵਧੀਆ ਸਭ ਕੁਛ।
ਤਾਂ ਬੜੀ ਸ਼ਰਧਾ ਭਾਵਨਾ ਨਜ਼ਰ ਆ ਰਹੀ ਹੈ।
ਤੋਂ ਤਰ੍ਹਾਂ ਤਰ੍ਹਾਂ ਦੇ ਗੁਲਦਸਤੇ ਬਣਾਏ ਗਏ ਨੇ, ਟਾਹਣੀਆਂ ਪੱਤਿਆਂ ਦੀ ਸਜਾਵਟ ਕੀਤੀ ਗਈ ਹੈ। ਦੇਸ਼ੀ ਵਿਦੇਸ਼ੀ ਫੁੱਲਾਂ ਦੇ ਗੁਲਦਸਤੇ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, Sri Darbar Sahib ਦੇ ਸਾਰੇ ਪ੍ਰਵੇਸ਼ ਦੁਆਰ, ਦਰਸ਼ਨੀ ਡਿਉਢੀ, ਦਰਸ਼ਨੀ ਪੁੱਲ, ਬਰਾਂਡੇ, ਗੁੰਬਦ, ਛੱਤਾਂ, ਹਰ ਥਾਂ ਤੇ ਜਿਹੜੀ ਸਜਾਵਟ ਕੀਤੀ ਜਾ ਰਹੀ ਹੈ, ਜਿਸ ਨੂੰ ਸੰਗਤਾਂ ਬੜੀ ਖੁਸ਼ੀ-ਖੁਸ਼ੀ ਆਨੰਦ ਮਾਣਦੀਆਂ ਹੋਈਆਂ ਆਪਣੇ ਮੋਬਾਈਲ ਕੈਮਰਿਆਂ ਦੇ ਵਿੱਚ ਕੈਦ ਕਰ ਰਹੀਆਂ ਨੇ ਔਰ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਇੱਥੋਂ ਫੁੱਲ, ਬੂਟੀਆਂ, ਟਾਹਣੀਆਂ ਆਪਣੇ ਘਰਾਂ ਦੇ ਵਿੱਚ ਪ੍ਰਸ਼ਾਦ ਦੇ ਰੂਪ 'ਚ ਲੈ ਕੇ ਜਾ ਰਹੀਆਂ ਨੇ। ਘਰੇ ਜਾ ਕੇ ਗੁਰੂ ਘਰ ਦੇ ਆਸ਼ੀਰਵਾਦ ਵਜੋਂ ਆਪਣੇ ਘਰਾਂ ਸਜਾਇਆ ਜਾਣਾ ਹੈ। ਤੋਂ ਬੇਹੱਦ ਸੁੰਦਰ ਨਜ਼ਾਰਾ ਇਸ ਵੇਲੇ Sri Darbar Sahib ਦੇ ਵਿੱਚ ਨਜ਼ਰ ਆ ਰਿਹਾ, ਜਿੱਥੇ ਫੁੱਲਾਂ ਦੀ ਬੇਹੱਦ ਸੁੰਦਰ ਸਜਾਵਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੀਤੀ ਜਾ ਰਹੀ ਹੈ, ਕਿਉਂਕਿ ਸਮਾਗਮ ਬੜੇ ਵੱਡੇ ਵੱਡੇ ਉਲੀਕੇ ਗਏ ਨੇ। ਕੱਲ੍ਹ ਯਾਨੀ ਕਿ 4 ਸਤੰਬਰ ਨੂੰ ਇਤਿਹਾਸਿਕ ਗੁਰਦੁਆਰਾ ਰਾਮਸਰ ਸਾਹਿਬ, ਉਹ ਪਾਵਨ ਪਵਿੱਤਰ ਸਥਾਨ ਜਿਸ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੀ ਬੀੜ ਤਿਆਰ ਕੀਤੀ ਗਈ ਔਰ ਜਦੋਂ ਪਹਿਲਾ ਸਰੂਪ ਤਿਆਰ ਹੋਇਆ ਤਾਂ ਉਸ ਵੇਲੇ ਸੰਪੰਨ ਹੋਇਆ, ਤਾਂ ਸੰਪੂਰਨਤਾ ਤੋਂ ਬਾਅਦ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਪਹਿਲਾ ਹੈੱਡ ਗ੍ਰੰਥੀ ਥਾਪਿਆ ਔਰ ਸੀਸ ਤੇ ਸਜਾ ਕੇ ਸੁਸ਼ੋਭਿਤ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਨਗਰ ਕੀਰਤਨ ਦੇ ਰੂਪ ਵਿੱਚ ਲੈ ਕੇ ਗਏ ਔਰ ਜਾ ਕੇ ਪਹਿਲੀ ਵਾਰ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ ਕੀਤਾ। ਤਾਂ 1604 ਚ ਪਹਿਲੀ ਵਾਰ ਪ੍ਰਕਾਸ਼ ਕੀਤਾ ਗਿਆ ਸੀ ਤੇ ਹੁਣ 420 ਵਰੇ ਹੋ ਚੁੱਕੇ ਨੇ। ਹਰ ਸਾਲ ਇਹ ਦਿਨ ਬਹੁਤ ਸ਼ਰਧਾ ਭਾਵਨਾ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਔਰ ਉਸੇ ਤਰ੍ਹਾਂ ਹਰ ਸਾਲ ਹੀ ਗੁਰਦੁਆਰਾ ਰਾਮਸਰ ਸਾਹਿਬ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੱਕ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਜਾਂਦਾ ਹੈ। ਔਰ ਕੱਲ੍ਹ ਯਾਨੀ ਕਿ 4 ਤਰੀਕ ਨੂੰ ਵੀ ਸਵੇਰੇ 7 ਵਜੇ ਅਰਦਾਸ ਤੋਂ ਬਾਅਦ ਇਸ ਨਗਰ ਕੀਰਤਨ ਦੇ ਆਰੰਭਤਾ ਹੋਏਗੀ। ਸ਼ਾਮ ਵੇਲੇ ਉਸ ਤੋਂ ਬਾਅਦ ਨਗਰ ਕੀਰਤਨ ਤੋਂ ਬਾਅਦ ਪਵਿੱਤਰ ਜਲੌ ਸੰਗਤਾਂ ਦੇ ਦਰਸ਼ਨਾਂ ਲਈ ਸਜਾਏ ਜਾਣਗੇ ਔਰ ਸ਼ਾਮ ਵੇਲੇ ਦੀਪਮਾਲਾ ਤੇ ਆਤਿਸ਼ਬਾਜ਼ੀ ਦਾ ਬੇਹੱਦ ਸੁੰਦਰ ਨਜ਼ਾਰਾ ਦੇਖਣ ਨੂੰ ਮਿਲੇਗਾ। ਤਰ੍ਹਾਂ ਤਰ੍ਹਾਂ ਦੇ ਗੁਲਦਸਤੇ ਬਣਾਉਣ ਦੀ ਇਹ ਸੇਵਾ ਇਹਨਾਂ ਗੈਰ ਸਿੱਖ ਮਾਹਰ ਕਾਰੀਗਰਾਂ ਵੱਲੋਂ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਇੱਥੇ ਆ ਕੇ ਸੇਵਾ ਕਰਨ ਤੇ ਬੇਹੱਦ ਖੁਸ਼ੀ ਮਿਲਦੀ ਹੈ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ, ਕਿੱਥੋਂ ਆਏ?
मेरा नाम है ਮृणाਲ ਗੁੜੇ।
जी, कलकत्ता से आया हूँ, वेस्ट बंगाल।
क्या कहना चाहेंगे जो सेवा का मौका यहाँ आके मिलता है आपको हरिमंदिर साहब में?
हर बार ही करता हूँ हम लोग।
अच्छा लगता है?
बहुत अच्छा लगता है, तभी तो आता हूँ हर बार।
इसीलिए आते हैं। कितने साल से आ रहे हैं?
8 से 10 साल हो गए।
10 साल।
जी।
अच्छा, थोड़ा फूलों के बारे में बताएंगे, कौन कौन से फूल यहाँ लगाए जा रहे हैं, कहाँ कहाँ से लाए गए हैं?
फूल कम से कम 18 से 20 प्रकार का फूल लग रहा है। तो कुछ इंडिया का भी फूल है, इंडिया का बाहर बाहर से विदेश से तो भी फूल है। ठीक है, बोले।
ओके, तो कितने कारीगर आपके यहाँ काम कर रहे
105 बंदे के करीब कारीगर।
हैं? 105। कहाँ कहाँ से आए हैं?
जी। हम लोग कुछ कलकत्ता से भी आया है, कुछ बुलंदशहर, यूपी बुलंदशहर से भी आया है कुछ बंदे।
ਕਲਕੱਤਾ, ਯੂਪੀ। ਪਿੱਛੇ ਜ਼ਰੂਰ ਇੱਕ ਵਾਰੀ ਜਿਹੜੇ ਗੁਲਦਸਤੇ ਤਿਆਰ ਕੀਤੇ ਗਏ ਨੇ, ਉਹਨਾਂ ਦਾ ਅਦਭੁਤ ਨਜ਼ਾਰਾ, ਅਤੀ ਸੁੰਦਰ ਨਜ਼ਾਰਾ ਜ਼ਰੂਰ। ਤੋ ਅੱਜ ਸ਼ਾਮ ਤੱਕ ਇਹ ਸੇਵਾ ਜਿਹੜੀ ਹੈ, ਸਜਾਵਟ ਦੀ ਸੇਵਾ ਸੰਪੂਰਨ ਹੋਏਗੀ। ਟਹਿਕਦੇ ਮਹਿਕਦੇ ਰੰਗ ਬਰੰਗੇ ਦੇਸੀ ਅਤੇ ਵਿਦੇਸ਼ੀ ਫੁੱਲ ਜੋ ਉਚੇਚੇ ਤੌਰ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਅਤੇ ਵੱਖ-ਵੱਖ ਦੇਸ਼ਾਂ, ਦੱਖਣੀ ਅਫਰੀਕਾ, ਹਾਲੈਂਡ, ਪੋਲੈਂਡ ਅਤੇ ਯੂਰਪੀ ਦੇਸ਼ਾਂ ਤੋਂ ਮੰਗਾਏ ਗਏ ਨੇ। ਬੜੀ ਇਹਤਿਆਤ ਦੇ ਨਾਲ ਇਹਨਾਂ ਨੂੰ ਏਅਰ ਕੰਡੀਸ਼ਨ ਪੈਕਿੰਗਸ ਕਰਕੇ ਲਿਆਂਦਾ ਗਿਆ, ਏਅਰ ਕੰਡੀਸ਼ਨ ਟਰੱਕਾਂ 'ਚ ਅੰਮ੍ਰਿਤਸਰ ਤੱਕ ਲਿਆਂਦਾ ਗਿਆ। ਉਸ ਤੋਂ ਬਾਅਦ ਆਈਸ ਬਾਕਸ, ਹਾਲੇ ਤੱਕ ਇੱਥੇ ਆਈਸ ਬਾਕਸ ਪਏ ਨੇ ਜਿਨ੍ਹਾਂ ਵਿੱਚ ਇਹਨਾਂ ਨੂੰ ਪੈਕ ਕੀਤਾ ਗਿਆ ਤਾਂ ਜੋ ਮੌਸਮ ਦੇ ਗਰਮੀ ਦੇ ਚੱਲਦਿਆਂ ਇਹ ਖਰਾਬ ਨਾ ਹੋਣ, ਇਹਨਾਂ ਦੀ ਅਤੀ ਸੁੰਦਰ ਦਿੱਖ ਅਤੇ ਖੁਸ਼ਬੂ ਜਿਹੜੀ ਹੈ ਉਹ ਬਰਕਰਾਰ ਰਹੇ। ਔਰ ਲਗਭਗ 2 ਦਿਨਾਂ ਦੇ ਵਿੱਚ ਇਹ ਸਜਾਵਟ ਦੀ ਸੇਵਾ ਇਹਨਾਂ 105 ਕਾਰੀਗਰਾਂ ਵੱਲੋਂ ਮੁਕੰਮਲ ਕੀਤੀ ਜਾਂਦੀ ਹੈ। ਹਰ ਸਾਲ ਹੀ ਇਹ ਲੌਕਿਕ ਨਜ਼ਾਰਾ, ਅਦਭੁਤ ਨਜ਼ਾਰਾ ਦਰਬਾਰ ਸਾਹਿਬ ਸਮੂਹ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਜਦੋਂ ਸੰਗਤਾਂ ਜਿਹੜੀਆਂ Sri Darbar Sahib ਦੇ ਦਰਸ਼ਨਾਂ ਦੇ ਲਈ ਗੁਰਪੁਰਬ ਮੌਕੇ ਆਉਂਦੀਆਂ ਨੇ, ਪਹਿਲੇ ਪ੍ਰਕਾਸ਼ ਗੁਰਪੁਰਬ ਮੌਕੇ ਜਾਂ ਇਹਨਾਂ ਦੋਨੋਂ ਗੁਰਪੁਰਬ ਮੌਕੇ ਸੁੰਦਰ ਫੁੱਲਾਂ ਦੇ ਨਾਲ ਸਜਾਇਆ ਜਾਂਦਾ ਹੈ। ਬੇਹੱਦ ਅਲੌਕਿਕ ਨਜ਼ਾਰਾ ਇੱਥੇ ਦੇਖਣ ਨੂੰ ਮਿਲਦਾ ਹੈ, ਕਿਉਂਕਿ ਇਹ ਦੋਨੋਂ ਪ੍ਰਕਾਸ਼ ਪੁਰਬ, ਦੋਨੋਂ ਗੁਰਪੁਰਬ ਬੜੇ ਉਤਸ਼ਾਹ ਦੇ ਨਾਲ ਮਨਾਏ ਜਾਂਦੇ ਨੇ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕਰ ਰਿਹਾ ਕਿ 1604 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਗੁਰਪੁਰਬ ਕੀਤਾ ਗਿਆ ਸੀ। ਪਹਿਲੀ ਵਾਰ ਗੁਰਦੁਆਰਾ ਰਾਮਸਰ ਸਾਹਿਬ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਇੱਕ ਲੌਕਿਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਜਿਹੜਾ ਲਿਆਂਦਾ ਗਿਆ ਸੀ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕੀਤਾ ਗਿਆ ਸੀ। ਸੁਰਿੰਦਰਪਾਲ ਸਿੰਘ ਜੋ ਗੁਰੂ ਘਰ ਦੇ ਅਨੰਨ ਸੇਵਕ ਨੇ, ਜਿਨ੍ਹਾਂ ਵੱਲੋਂ ਇਹ ਫੁੱਲਾਂ ਦੀ ਸੇਵਾ, ਧੰਨ ਗੁਰੂ ਰਾਮਦਾਸ ਦੀ ਕਿਰਪਾ ਕਿ ਉਹ ਤੁਹਾਡੇ ਤੋਂ ਐਡੀ ਵੱਡੀ ਸੇਵਾ ਲੈ ਰਹੇ ਆ।
ਤਰਸ ਹੈ ਪਾਤਸ਼ਾਹ ਦਾ।
ਮਹਾਰਾਜ ਕਹਿੰਦੇ ਕਿ ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਉਹਦਾ ਆਪਾਂ ਸੱਚੇ ਪਾਤਸ਼ਾਹ ਦਾ ਤਰਸ ਹੈ, ਜੋ ਉਹਨਾਂ ਦਾ ਹੁਕਮ ਹੈ ਉਹ ਮੰਨੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ ਜੀ। ਜਿੱਥੇ ਜਿੱਥੇ ਲਾਈ ਜਾਂਦੇ ਉੱਥੇ ਉੱਥੇ ਲੱਗੀ ਜਾਂਦੇ। ਕੌਣ ਸਜਾ ਸਕਦਾ, ਕੌਣ ਕਰ ਸਕਦਾ? ਕੋਈ ਨਹੀਂ ਕਰ ਸਕਦਾ। ਆਹ ਪੁਲ 'ਤੇ ਜਾਈਏ ਸੱਚਖੰਡ ਦੇ ਵਿੱਚ ਤਾਂ ਉੱਥੇ ਲਿਖਿਆ, ਹਰਮੰਦਰ ਹਰ ਸਾਜਿਆ ਹਰ ਵਸੈ ਜਿਸ ਨਾਲ। ਹਰਮੰਦਰ ਨੂੰ ਤੇ ਹਰੀ ਪ੍ਰਭੂ ਨੇ ਆਪ ਸਜਾਇਆ ਹੈਗਾ, ਅਸੀਂ ਨਹੀਂ ਸਜਾ ਸਕਦੇ ਬਾਬਾ ਜੀ। ਉਹ ਇੱਥੇ ਵਸਦਾ ਹੈਗਾ, ਉਹ ਹੀ ਕਰਦਾ ਪਿਆ। ਤੇ ਉਹ ਕੋ ਨਿਮਾਣੇ ਜਿਹੇ ਆਪਣੇ ਉਹ ਝਾੜੂ ਮਾਰਨ ਵਾਲੇ ਨੂੰ ਮਾਣ ਬਖਸ਼ ਦਿੰਦੇ ਵੀ ਤੂੰ ਕਰ ਲੈ, ਤੂੰ ਉਹ ਹੀ ਕਰਾਉਂਦੇ ਪਏ, ਉਹ ਹੀ ਕਰਦੇ ਪਏ, ਅਸੀਂ ਨਹੀਂ ਕਰ ਸਕਦੇ।
ਕਿੱਥੋਂ ਕਿੱਥੋਂ ਫੁੱਲ ਲਿਆਂਦੇ ਗਏ, ਕਿੱਥੋਂ ਕਾਰੀਗਰ ਆਏ, ਥੋੜ੍ਹੀ ਜਾਣਕਾਰੀ ਸਾਂਝੀ ਕਰੋ।
ਕਾਰੀਗਰ ਬੰਗਾਲੀ ਵੀ ਹੈਗੇ ਆ ਜੀ, ਯੂਪੀ ਤੋਂ ਵੀ ਹੈਗੇ ਆ, ਦਿੱਲੀ ਦੇ ਤਕਰੀਬਨ 100 ਕਾਰੀਗਰ ਹੈ। ਕੱਟ ਫਲਾਰ ਦਾ ਵੱਖਰੇ ਕਾਰੀਗਰ ਹੈਗੇ ਆ, ਜਿਹੜਾ ਗੇਂਦਾ ਫੁੱਲ ਹੈਗਾ ਜਿਹੜਾ ਕਿ ਅਸੀਂ ਕਲਕੱਤਾ ਤੋਂ ਲਿਆਂਦਾ, ਲੱਡੂ ਗੇਂਦਾ ਜਿਹਨੂੰ ਕਹਿੰਦੇ ਆ, ਉਹ ਕਾਰੀਗਰ ਵੱਖਰੇ ਹੈਗੇ, ਤਕਰੀਬਨ 100 ਕਾਰੀਗਰ ਹੈਗਾ। ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਘੱਟੋ ਘੱਟ 200 250 ਸਰੀਰ ਜਿਹੜੀ ਸੇਵਾ ਕਰਨ ਵਾਲੇ ਹੈਗੇ ਵੀਰ, ਮਾਈਆਂ ਭੈਣਾਂ ਸਾਡੀਆਂ, ਉਹ ਵੀ ਨਾਲ ਲੱਗੇ ਹੋਏ ਜੀ ਤੇ ਉਹ ਸਾਰੀ ਸੇਵਾ ਕਰਦੇ ਪਏ।
ਭਾਈ ਸਾਹਿਬ, ਫੁੱਲ ਕਿੱਥੋਂ ਕਿੱਥੋਂ ਲਿਆਂਦੇ?
ਫੁੱਲ ਜਿਹੜਾ ਹੈਗਾ ਆਪ ਜੀ ਨੂੰ ਹੁਣ ਦੱਸਿਆ ਮੈਂ ਕਿ ਜਿਸ ਤਰ੍ਹਾਂ ਗੇਂਦਾ ਹੈਗਾ ਉਹ ਕਲਕੱਤੇ ਤੋਂ ਹੈਗਾ, ਤੇ ਬਾਕੀ ਜਿਹੜੇ ਹੈਗੇ ਕੁਝ ਇੰਡੀਅਨ ਫਲਾਵਰਸ ਹੈਗੇ ਆ, ਜਿਸ ਤਰ੍ਹਾਂ ਜ਼ੈਬਰਾ ਹੈਗਾ, ਉਹ ਇਸ ਨਾ ਦਿੱਲੀ ਗਾਜ਼ੀਪੁਰ ਮੰਡੀ ਲੱਗਦੀ ਹੈ ਜੀ, ਜਿੱਥੇ ਕਿ ਦੁਨੀਆ ਦਾ ਹਰ ਤਰ੍ਹਾਂ ਦਾ ਫੁੱਲ ਅਵੇਲੇਬਲ ਹੋ ਜਾਂਦਾ ਜੀ। ਉੱਥੋਂ ਫਿਰ ਅਸੀਂ ਕਲੈਕਸ਼ਨ ਕਰਦੇ ਹੈਗੇ ਹਾਂ। ਜਿਹੜਾ ਕੋਈ ਸਾਨੂੰ ਕੋਈ ਨਹੀਂ ਮਿਲਦਾ ਕੋਈ ਕਲੈਕਸ਼ਨ ਦੇ ਵਿੱਚ, ਕੋਈ ਬੈਂਗਲੌਰ ਤੋਂ ਆਰਡਰ ਦੇ ਕੇ ਮੰਗਵਾ ਲੈਂਦੇ ਹਾਂ, ਕੋਈ ਕਲਕੱਤੇ ਤੋਂ। ਹੁਣ ਜਿਸ ਤਰ੍ਹਾਂ ਬਾਰਿਸ਼ਾਂ ਦੇ ਕਰਕੇ ਗੇਂਦਾ ਫੁੱਲ ਦਿੱਲੀ ਵਿੱਚ ਅਵੇਲੇਬਲ ਨਹੀਂ ਹੈਗਾ ਸੀ, ਜੇ ਹੈਗਾ ਸੀ ਤੇ 5 to 6 Times rate 'ਤੇ ਹੈਗਾ ਸੀ। ਤੇ ਉਹ ਫਿਰ ਮਹਾਰਾਜ ਨੇ ਕਿਰਪਾ ਕੀਤੀ, ਕਿਸੇ ਨੇ ਦੱਸ ਪਾਈ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕਲਕੱਤੇ ਤੋਂ, ਫਿਰ ਕਲਕੱਤੇ ਤੋਂ ਬਾਈ ਰੇਲ ਲਿਆਂਦਾ ਜੀ। ਇਹ ਬਾਕੀ ਡਿਫਰੈਂਟ ਕੰਟਰੀਜ਼ ਦੇ ਹੈਗੇ, ਯੂਰਪੀਅਨ ਯੂਨੀਅਨ ਦੇ ਹੈਗੇ ਆ, ਇੰਡੋਨੇਸ਼ੀਆ ਦਾ ਹੈਗੇ ਆ, ਅਫਰੀਕਾ ਦੇ ਹੈਗੇ ਆ ਫੁੱਲ। ਮੇਰੇ ਖਿਆਲ 40 ਤੋਂ 50 ਕਿਸਮਾਂ ਹੈਗੀਆਂ ਜੀ ਫੁੱਲਾਂ।
ਪਰ ਇਹਨਾਂ ਨੂੰ ਇੱਥੇ ਲਿਆਉਣਾ ਵੀ ਬੜਾ ਵੱਡਾ ਚੈਲੰਜ ਰਿਹਾ ਹੋਊਗਾ।
ਟਰਾਂਸਪੋਰਟ ਕਰਨਾ ਬੜਾ ਔਖਾ ਹੈ ਜੀ, ਮਤਲਬ ਇੱਕ ਨਾ ਡੈਲੀਕੇਟ ਆਈਟਮ ਹੈਗੀ ਹੈ, ਥੋੜ੍ਹਾ ਜਿਹਾ ਪਾਣੀ ਨਹੀਂ ਬਰਦਾਸ਼ਤ ਕਰ ਸਕਦਾ, ਥੋੜ੍ਹੀ ਹੀਟ ਨਹੀਂ ਬਰਦਾਸ਼ਤ ਕਰਦੇ। ਤੇ ਜਿੰਨੀ ਸਾਡੀ ਟਰਾਂਸਪੋਰਟ ਹੈਗੀ ਸੀ ਦਿੱਲੀ ਤੋਂ, ਉਹ ਏਅਰ ਕੰਡੀਸ਼ਨਡ ਹੈਗੇ ਸੀ ਜੀ ਟਰੱਕਸ, ਜਿਹਦੇ ਵਿੱਚ ਇਹ ਫੁੱਲ ਲਿਆਂਦੇ ਗਏ ਆ। ਹੁਣ ਵੀ ਇਹ ਆਪ ਜੀ ਵੇਖ ਸਕੋ ਕਿ ਜਿਹੜੇ ਇਹ ਆਪਣਾ ਸਿਰੇ ਹੈਗੇ ਇੰਪੋਰਟਡ ਹੈਗੇ ਆ, ਉਹ ਇਸ ਵੇਲੇ ਪੂਰੇ ਪੈਕਡ ਹੈਗੇ ਆ, ਉਹਦੇ 'ਚ ਆਈਸ ਪੈਕਿੰਗ ਵੀ ਕੀਤੀ ਹੋਈ ਹੈਗੀ ਹੈ ਤਾਂ ਕਿ ਉਹ ਕੰਜ਼ਰਵ ਰਹੇ, ਜਦੋਂ ਅਸੀਂ ਕੱਢੀਏ ਉਹ ਫਰੈਸ਼ ਰਹਿਣ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਚੱਲਦਾ ਹੈ ਕਰੀ ਜਾਂਦੇ।
ਕਦੋਂ ਤੱਕ ਸੇਵਾ ਇਹ ਸੰਪੂਰਨ ਹੋ ਜਾਏਗੀ?
ਅੱਜ ਰਾਤ ਤੱਕ ਮਹਾਰਾਜ ਕਿਰਪਾ ਕਰਨਗੇ, ਲੱਗੇ ਆ ਜੀ।
ਕਿੰਨੀ ਕੁ ਖੁਸ਼ੀ ਮਿਲਦੀ ਭਾਈ ਸਾਹਿਬ ਇਹ ਸੇਵਾ ਧੰਨ ਗੁਰੂ ਰਾਮਦਾਸ ਤੁਹਾਡੇ ਤੋਂ ਲੈ ਰਹੇ, ਤੁਸੀਂ ਜ਼ਰੀਆ ਬਣੇ।
ਖੁਸ਼ੀ ਦੀ ਤਾਂ ਕੋਈ ਸੀਮਾ ਹੈ ਨਹੀਂ ਜੀ। ਇਹ ਤੇ ਉਹਦਾ ਮੈਂ ਪਹਿਲੇ ਆਪ ਜੀ ਨੂੰ ਬੇਨਤੀ ਕਿ ਸਿਰਫ ਉਹਦਾ ਤਰਸ ਹੈਗਾ ਤੇ ਅਸੀਂ ਉਹਦੀ ਝੋਲੀ ਅੱਗੇ ਖੜ ਕੇ ਬੈਠੇ ਹਾਂ ਜੀ। ਤੇ ਉਹ ਅਸੀਂ ਬਸ ਗੁਰੂ ਰਾਮਦਾਸ ਪਾਤਸ਼ਾਹ ਨੂੰ ਇਹ ਕਹਿੰਦੇ ਕਿ ਸੱਚੇ ਪਾਤਸ਼ਾਹ ਸਿਰ ਤੇ ਹੱਥ ਰੱਖ ਦੇ। ਰਾਮਦਾਸ ਗੁਰੂ ਹਰ ਸਤ ਕਿਉ ਸਮਰੱਥ ਗੁਰੂ ਸਿਰ ਹੱਥ ਧਰਿਓ। ਉਹ ਸੱਚਾ ਪਾਤਸ਼ਾਹ ਸਮਰੱਥ ਹੈਗਾ, ਉਹ ਨਿਮਾਣਿਆਂ ਨੂੰ ਮਾਣ ਦੇ ਦਿੰਦਾ ਹੈ, ਨਿਤਾਣਿਆਂ ਨੂੰ ਤਾਣ ਦੇ ਦਿੰਦਾ ਹੈ। ਉਹ ਨਿਓਟਿਆਂ ਦੇ ਓਟ ਹੈ, ਨਿਆਸਰਿਆਂ ਦੇ ਆਸਰੇ 'ਚ ਜੋ ਹੈ ਧੰਨ ਗੁਰੂ ਰਾਮਦਾਸ ਹੀ ਹੈ।
ਬਿਲਕੁਲ, ਧੰਨ ਗੁਰੂ ਰਾਮਦਾਸ ਦੀ ਕਿਰਪਾ ਹੈ, ਧੰਨ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ ਕਿ ਉਹ ਸੇਵਾ ਲੈ ਰਹੇ ਨੇ, ਉਹ ਤਰਸ ਖਾ ਕੇ ਸੇਵਾ ਲੈ ਰਹੇ ਨੇ। ਕੀ ਕਹਿਣਾ ਚਾਹੋਗੇ? ਬੜਾ ਅਲੌਕਿਕ ਨਜ਼ਾਰਾ ਹੈ ਇਸ ਫੁੱਲਾਂ ਦੀ ਸਜਾਵਟ ਦਾ।
ਹਾਂਜੀ, ਬਹੁਤ ਵਧੀਆ ਜੀ। ਧੰਨ ਗੁਰੂ ਰਾਮਦਾਸ ਜੀ ਦੀ ਮਿਹਰ ਹੈ ਜੀ, ਕਿਰਪਾ ਹੈ ਜੀ ਬਹੁਤ ਬਹੁਤ ਬਹੁਤ, ਤੇ ਬਹੁਤ ਮਜ਼ਾ ਆ ਰਿਹਾ ਦੇਖ ਕੇ। ਕੱਲ੍ਹ ਹੋਰ ਵੀ ਜ਼ਿਆਦਾ ਆਏਗਾ, ਇਸ ਤੋਂ ਵੀ ਜ਼ਿਆਦਾ। ਗੁਰੂ ਰਾਮਦਾਸ ਜੀ ਮਿਹਰ ਕਰਨਗੇ ਸਾਰੀ ਸੰਗਤ ਤੇ, ਆਪਣੀ ਤੇ। ਵਾਹਿਗੁਰੂ ਜੀ ਕਾ ਖਾਲਸਾ।
ਧੰਨ ਗੁਰੂ ਰਾਮਦਾਸ ਜੀ ਤਰਸ ਖਾ ਕੇ ਸੇਵਾ ਲੈ ਰਹੇ ਹੈ, ਮਿਹਰ ਕਰ ਰਹੇ ਹੈ। ਤੋ ਇਹ ਪੈਕਿੰਗ ਜਿਹੜੀ ਹੈ ਨੇ, ਇਹ ਆਈਸ ਪੈਕਿੰਗ ਹੈ, ਆਈਸ ਪੈਕਡ ਨੇ ਦੇਸ਼ੀ ਫੁੱਲ। ਜਦੋਂ ਜਦੋਂ ਵਰਤਣੇ ਆ, ਜਦੋਂ ਜਦੋਂ ਇਹਨਾਂ ਦੇ ਨਾਲ ਗੁਲਦਸਤੇ ਜਾਂ ਹੋਰ ਕੁਝ ਤਿਆਰ ਕੀਤਾ ਜਾਣਾ, ਉਦੋਂ ਹੀ ਇਹਨਾਂ ਨੂੰ ਇਸ ਪੈਕਿੰਗ ਚੋਂ ਕੱਢਿਆ ਜਾਣਾ। ਉੱਤੇ ਫੁੱਲਾਂ ਦੀਆਂ ਕਿਸਮਾਂ ਜ਼ਰੂਰ ਲਿਖੀਆਂ ਹੋਈਆਂ ਨਜ਼ਰ ਆ ਰਹੀਆਂ, ਪਰ ਇਹ ਬੇਹੱਦ ਅਦਭੁਤ ਨਜ਼ਾਰਾ ਹੈ ਕਿ ਕਿੰਨੀ ਇਤਿਹਾਦ ਦੇ ਨਾਲ ਇਹ ਗੁਲਦਸਤੇ, ਇਹ ਮਾਹਰ ਕਾਰੀਗਰ ਜੋ ਉਚੇਚੇ ਤੌਰ ਤੇ ਕਲਕੱਤਾ ਤੋਂ, ਉੱਤਰ ਪ੍ਰਦੇਸ਼ ਤੋਂ, ਦਿੱਲੀ ਤੋਂ ਆਏ ਨੇ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ, ਹਾਲਾਂਕਿ ਇਹ ਸਾਰੇ ਗੈਰ ਸਿੱਖ ਨੇ, ਪਰ ਇਹ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਨੂੰ ਗੁਰੂ ਘਰ ਦੀ ਸੇਵਾ ਦੇ ਤੌਰ ਤੇ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ। ਬੇਹੱਦ ਸੁੰਦਰ ਖੰਡਾ ਤਿਆਰ ਕੀਤਾ ਜਾ ਰਿਹਾ ਹੈ। कितनी खुशी मिलती है यहाँ की सेवा करने में, काम करने में? हाँ जी, अच्छा लगता है।
बहुत।
कहाँ से आए आप?
दिल्ली से।
दिल्ली से आए। पहली बार आए?
हाँ, पहले बार।
पहली बार आके कैसा लगा यार?
अच्छा, अच्छा, अच्छा है।
अच्छा लगा।
अच्छा लगा।
ਬੇਹੱਦ ਤਵੱਜੋ ਦੇਣ ਵਾਲਾ, ਬੇਹੱਦ ਬਰੀਕ ਜਿਹੜੀ ਸਜਾਵਟ ਹੈ, ਵੱਖ-ਵੱਖ ਚੀਜ਼ਾਂ ਤਿਆਰ ਕੀਤੀਆਂ ਜਾ ਰਹੀਆਂ ਨੇ। ਤੋਂ ਵੱਖ-ਵੱਖ ਥਾਵਾਂ ਤੇ ਇਸੇ ਤਰ੍ਹਾਂ ਕਾਰੀਗਰ ਬੈਠੇ ਨੇ, ਜਿਨ੍ਹਾਂ ਵੱਲੋਂ ਵੱਖੋ ਵੱਖ ਕਿਸਮ ਦੇ ਗੁਲਦਸਤੇ, ਸਿਹਰੇ, ਟਾਹਣੀਆਂ, ਖੰਡੇ, ਅਲੱਗ-ਅਲੱਗ ਤਰ੍ਹਾਂ ਦੀ ਸਜਾਵਟ ਦੇ ਜਿਹੜੇ ਗੁਲਦਸਤੇ ਹੈ ਉਹ ਤਿਆਰ ਕੀਤੇ ਜਾ ਰਹੇ ਨੇ ਔਰ ਜਿਸ ਤਰ੍ਹਾਂ ਦੇ ਨਾਲ ਤੈਅ ਕੀਤਾ ਗਿਆ ਉਸੇ ਸਥਾਨ ਤੇ ਜਾ ਕੇ ਇਸ ਨੂੰ ਸਜਾਇਆ ਜਾ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਜਾਵਟ ਲਗਭਗ ਸੰਪੂਰਨ ਹੋ ਚੁੱਕੀ ਹੈ। ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਵੀ ਸਜਾਵਟ ਹੋ ਚੁੱਕੀ ਹੈ। ਬਾਹਰ ਪੁਲ ਜਿਹੜਾ ਉਸ ਤੇ ਵੀ ਸਜਾਵਟ ਕੀਤੀ ਜਾ ਰਹੀ ਹੈ। ਸਾਰੀ ਪਰਿਕਰਮਾ ਦੇ ਵਿੱਚ ਫੁੱਲਾਂ ਦੇ ਸਿਹਰੇ, ਫੁੱਲਾਂ ਦੀਆਂ ਲੜੀਆਂ ਸਜਾ ਦਿੱਤੀਆਂ ਗਈਆਂ ਨੇ।
ਤੇ ਹੌਲੀ ਹੌਲੀ ਇਸੇ ਤਰ੍ਹਾਂ ਜਿਹੜਾ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਸੇਵਾਦਾਰ ਇਹ ਸੇਵਾ ਨਿਭਾ ਰਹੇ ਨੇ ਔਰ ਕੁਛ ਸਮਾਂ ਸ਼ਾਮ ਤੱਕ ਲੱਗੂਗਾ ਜਦੋਂ ਇਹ ਸੇਵਾ ਬਿਲਕੁਲ ਸੰਪੂਰਨ ਹੋਊਗੀ ਔਰ ਉਦੋਂ ਬੇਹੱਦ ਸੁੰਦਰ ਨਜ਼ਾਰਾ ਸੰਗਤਾਂ ਜੋ ਪਹਿਲੇ ਪ੍ਰਕਾਸ਼ ਗੁਰਪੁਰਬ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਲਈ ਇੱਥੇ ਪਹੁੰਚਣਗੀਆਂ, ਉਹਨਾਂ ਨੂੰ ਬੇਹੱਦ ਅਦਭੁਤ ਤੇ ਸੁੰਦਰ ਨਜ਼ਾਰਾ ਇਹ ਟਹਿਕਦੇ ਮਹਿਕਦੇ ਫੁੱਲਾਂ ਦਾ ਦੇਖਣ ਨੂੰ ਮਿਲੂਗਾ, ਫੁੱਲਾਂ ਦੀ ਸਜਾਵਟ ਦਾ। ਉਹ ਫੁੱਲ ਜੋ ਉਚੇਚੇ ਤੌਰ ਤੇ ਵੱਖ-ਵੱਖ ਦੇਸ਼ਾਂ ਅਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਏਅਰ ਕੰਡੀਸ਼ਨ ਟਰੱਕਾਂ ਦੇ ਵਿੱਚ ਲਿਆਂਦੇ ਗਏ ਨੇ। 40 ਟਨ ਤੋਂ ਵੱਧ ਫੁੱਲ ਜਿਹੜੇ ਇੱਥੇ ਲਿਆਂਦੇ ਗਏ ਨੇ ਔਰ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਸੇਵਾਦਾਰ ਜੋ ਵਲੰਟੀਅਰਸ ਨੇ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਦਿਨ ਰਾਤ ਇੱਕ ਕਰਕੇ ਇੱਥੇ ਸੇਵਾ ਦੇ ਕਾਰਜ ਨੂੰ ਨੇਪਰੇ ਚੜ੍ਹਾਉਣ ਦੇ ਵਿੱਚ ਲੱਗੇ ਨੇ ਔਰ ਬੜਾ ਆਪਣੇ ਆਪ ਨੂੰ ਕਰਮਾਂ ਵਾਲਾ ਵਡਭਾਗਾ ਮੰਨਦੇ ਨੇ ਕਿ ਉਹਨਾਂ ਨੂੰ ਇੱਥੇ ਆ ਕੇ ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਇਹ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਬੇਹੱਦ ਸੁੰਦਰ ਤਸਵੀਰਾਂ ਨੇ, ਏਕਮਕਾਰ ਤੇ ਖੰਡੇ ਤਿਆਰ ਕੀਤੇ ਜਾ ਰਹੇ ਨੇ ਫੁੱਲਾਂ ਦੇ ਨਾਲ। ਤੇ ਇਹ ਜਿਸ ਤਰ੍ਹਾਂ ਸੁਰਿੰਦਰਪਾਲ ਸਿੰਘ ਜੀ ਦੱਸ ਰਹੇ ਸਨ ਕਿ ਇਹ ਧੰਨ ਗੁਰੂ ਰਾਮਦਾਸ ਨੇ ਉਹਨਾਂ ਤੇ ਤਰਸ ਖਾਇਆ, ਉਹਨਾਂ ਤੋਂ ਇਹ ਸੇਵਾ ਲਈ ਹੈ, ਜਿਸ ਨਾਲ ਮਿਲਣ ਵਾਲੀ ਖੁਸ਼ੀ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੋ ਬੇਹੱਦ ਅਦਭੁਤ ਅਲੌਕਿਕ ਸੁੰਦਰ ਨਜ਼ਾਰਾ ਇਸ ਵੇਲੇ Sri Darbar Sahib ਤੋਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਰਹੇ ਹਾਂ, ਜੋ ਕਿ ਫੁੱਲਾਂ ਦੀ ਸਜਾਵਟ, ਜੋ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 420ਵੇਂ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੀਤੇ ਜਾਣ ਵਾਲੇ ਸਮਾਗਮਾਂ ਦੀਆਂ ਤਿਆਰੀਆਂ ਦੇ ਮੱਦੇਨਜ਼ਰ Sri Darbar Sahib ਸਮੂਹ ਨੂੰ ਦੇਸੀ ਅਤੇ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ, ਜੋ ਬੇਹੱਦ ਸੁੰਦਰ ਨਜ਼ਾਰਾ ਇਸ ਵੇਲੇ Sri Darbar Sahib ਵਿਖੇ ਵੇਖਣ ਨੂੰ ਮਿਲ ਰਿਹਾ ਹੈ। ਔਰ ਚਾਹੇ ਇਹ ਫੁੱਲਾਂ ਦੀ ਸੇਵਾ ਕਰਨ ਵਾਲਾ ਅੰਮ੍ਰਿਤਸਰ ਵਾਸੀ ਪਰਿਵਾਰ ਹੈ ਜਾਂ ਫਿਰ ਇਹ ਸੇਵਾਦਾਰ ਨੇ ਜਾਂ ਕਾਰੀਗਰ ਜੋ ਕਲਕੱਤਾ, ਉੱਤਰ ਪ੍ਰਦੇਸ਼ ਜਾਂ ਫਿਰ ਦਿੱਲੀ ਤੋਂ ਆਏ ਨੇ, ਸਭਨਾਂ ਦਾ ਇੱਕੋ ਹੀ ਕਹਿਣਾ ਹੈ ਕਿ ਇੱਥੇ ਸੇਵਾ ਕਰਕੇ, ਧੰਨ ਗੁਰੂ ਰਾਮਦਾਸ ਦੇ ਦਰ ਤੇ ਸੇਵਾ ਕਰਕੇ ਜੋ ਖੁਸ਼ੀ ਮਿਲੀ ਹੈ ਉਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਹੁਣ ਸੰਗਤਾਂ ਜਦੋਂ 4 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਲਈ ਆਉਣਗੀਆਂ ਤਾਂ ਇੱਥੇ ਤਰ੍ਹਾਂ ਤਰ੍ਹਾਂ ਦੇ ਦੇਸੀ ਅਤੇ ਵਿਦੇਸ਼ੀ ਟਹਿਕਦੇ ਅਤੇ ਮਹਿਕਦੇ ਫੁੱਲਾਂ ਦੀ ਸਜਾਵਟ ਦਾ ਅਲੌਕਿਕ ਆਨੰਦ ਮਾਣਨ ਦਾ ਮੌਕਾ ਮਿਲੇਗਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.